ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਹੁੰਚੇ ਹਾਂ ਜੀ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ, ਜਿੱਥੇ ਅੱਜ ਜਲ ਸੇਵਾ ਜਿਹੜੀ ਲਗਾਈ ਗਈ ਆ। ਤੋ ਮੇਰੇ ਨਾਲ ਟੀਮ ਮੈਂਬਰ ਸਾਰੇ ਖੜੇ ਨੇ ਤੇ ਨਾਲ ਸਾਡੇ ਖੜੇ ਨੇ ਜੀ ਯੁਵਾ ਸੰਗਠਨ ਸਵਾਮੀ ਜਗਤਗਿਰੀ ਆਸ਼ਰਮ ਪਠਾਨਕੋਟ। ਆਓ ਜਾਣਦੇ ਹਾਂ ਅੱਜ ਦੇ ਉਹਨਾਂ ਦੇ ਵਿਚਾਰ ਤੇ ਕਿਰਪਾ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਸਭ ਤੋਂ ਪਹਿਲਾਂ ਦਲਵੀਰ ਭਾਜੀ, ਯੁਵਾ ਸੰਗਠਨ ਪਠਾਨਕੋਟ ਤੋਂ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਗੁਰੂ ਰਵਿਦਾਸ। ਅੱਜ ਸਾਡੇ ਸਮਾਜ ਦੇ ਬਹੁਤ ਹੀ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਯਾਦ ਵਿੱਚ ਡੇਰਾ ਸਵਾਮੀ ਜਗਤਗਿਰੀ ਆਸ਼ਰਮ ਵਿੱਚ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੀ ਰਹਿਨੁਮਾਈ ਦੇ ਹੇਠ ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ ਤੇ ਸਾਨੂੰ ਆਪਣੇ ਸੰਤ ਰਾਮਾਨੰਦ ਮਹਾਰਾਜ ਜੀ ਤੇ ਬਹੁਤ ਮਾਣ ਆ ਤੇ ਬਹੁਤ ਫਖਰ ਮਹਿਸੂਸ ਕਰਦੇ ਆ ਕਿ ਇਹੋ ਜਿਹੇ ਸੰਤ ਜਿਹੜੇ ਕਿ ਸਾਨੂੰ ਉਹਨਾਂ ਦੀ ਦੇਣ ਹੋਈ ਆ ਸਮਾਜ ਵਿੱਚ। ਤੇ ਅਸੀਂ ਸਵਾਮੀ ਗੁਰਦੀਪ ਗਿਰੀ ਮਹਾਰਾਜ ਦਾ ਵੀ ਬਹੁਤ ਜੋ ਧੰਨਵਾਦ ਕਰਦੇ ਆ ਤੇ ਇਸ ਡੇਰੇ ਨੂੰ ਬਹੁਤ ਬੁਲੰਦੀਆਂ ਦੇ ਅੱਗੇ ਲੈ ਕੇ ਜਾ ਰਹੇ ਆ। ਤੇ ਮੈਂ ਫਿਰ ਤੋਂ ਇੱਕ ਵਾਰੀ ਜੈ ਗੁਰਦੇਵ, ਧੰਨ ਗੁਰਦੇਵ ਤੇ ਸੰਤ ਰਾਮਾਨੰਦ ਮਹਾਰਾਜ ਜੀ ਦੀ ਬਰਸੀ ਤੇ ਜੈ ਗੁਰਦੇਵ।
ਬਹੁਤ ਹੀ ਮਹਾਨ ਰਹਿਬਰ ਨੇ ਜਿਨ੍ਹਾਂ ਨੇ ਸੁੱਤੀ ਕੌਮ ਨੂੰ ਜਗਾਇਆ ਸੀ। ਉਹਨਾਂ ਦੀ ਸ਼ਹੀਦੀ ਨੇ ਪੂਰੇ ਪੰਜਾਬ ਨੂੰ ਨਹੀਂ, ਪੂਰੇ ਵਰਲਡ ਨੂੰ ਹਿਲਾ ਕੇ ਰੱਖ ਦਿੱਤਾ ਔਰ ਸਾਡੀ ਉਹਨਾਂ ਦੀ ਦਿੱਤੀ ਹੋਈ ਦਾਤ ਹੈ ਕਿ ਅੱਜ ਸਾਡੀ ਕੌਮ ਜਿਹੜੀ ਉਹ ਜਾਗਦੀ ਹੈ। ਸੋ ਉਹਨਾਂ ਨੂੰ ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਮੇਰੇ ਨਾਲ ਖੜੇ ਨੇ ਜੀ ਡਾਕਟਰ ਮੋਹਨ ਲਾਲ ਜੀ ਅੱਤਰੀ, ਉਹਨਾਂ ਨੇ ਵੀ ਅੱਜ ਸਾਡੇ ਨਾਲ ਬਹੁਤ ਸਾਰਾ ਸਾਥ ਦਿੱਤਾ ਜੀ। ਥੋੜੀ ਕਿਰਪਾ ਕਰਿਓ ਜੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਬਰਸੀ ਦੇ ਉੱਤੇ ਯੁਵਾ ਸੰਗਠਨ ਜਿਹੜਾ ਹੈ ਸਵਾਮੀ ਜਗਤਗਿਰੀ ਆਸ਼ਰਮ ਔਰ ਮਾਤਾ ਸਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਦੋਨਾਂ ਨੇ ਰਲ ਕੇ ਅੱਜ ਜਗਤਗਿਰੀ ਆਸ਼ਰਮ ਦੇ ਵਿੱਚ ਇੱਕ ਠੰਡੇ ਪਾਣੀ ਦੀ ਛਬੀਲ, ਜਲ ਛਬੀਲ ਲਗਾਈ ਹੈਗੀ ਹੈ। ਅਸੀਂ ਬਾਬਾ ਸ੍ਰੀ ਗੁਰਦੀਪ ਗਿਰੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਪਲੇਟਫਾਰਮ ਤਿਆਰ ਕੀਤਾ ਹੈਗਾ ਹੈ ਤੇ ਅੱਜ ਸਾਰੀ ਸੰਗਤ ਜਿਹੜੀ ਹੈ ਉਹ ਉਹਨਾਂ ਦੇ ਪ੍ਰਵਚਨਾਂ ਦਾ ਵੀ ਮਜ਼ਾ ਲੈ ਰਹੀ ਹੈ ਔਰ ਨਾਲ ਨਾਲ ਹੀ ਇਹ ਠੰਡੇ ਜਲ ਦੀ ਛਬੀਲ ਜਿਹੜੀ ਇੱਥੇ ਲਗਾਈ ਹੋਈ ਹੈ ਦੋਨਾਂ ਸੰਗਠਨਾਂ ਨੇ ਰਲ ਕੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਜੈ ਗੁਰੂ ਰਵਿਦਾਸ ਮਹਾਰਾਜ।
ਜੈਕਾਰਾ ਕਾਂਸ਼ੀ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ। ਲਿਆਓ, ਇਹਨਾਂ ਨੂੰ ਪਾਣੀ ਪਿਆਓ।
ਮੇਰੇ ਨਾਲ ਜੀ ਤਰਸੇਮ ਲਾਲ ਜੀ ਵੀ ਆਏ ਨੇ ਅੱਜ ਤੇ
ਬੋਲੋ ਜੀ ਤਰਸੇਮ।
ਅੱਜ ਸ਼ਹੀਦ
ਸੋ ਰਾਮਾਨੰਦ ਜੀ ਦਾ ਜੋ ਸ਼ਹੀਦੀ ਦਿਨ ਅੱਜ ਦੇ ਦਿਨ ਤੇ ਹੈ। ਅੱਜ ਸਾਡੀ ਯੁਵਾ ਸੰਗਠਨ ਦੇ ਨੌਜਵਾਨ ਬੱਚੇ, ਮਾਤਾ ਸਵਿਤਰੀ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੁਸਾਇਟੀ ਨੇ ਅੱਜ ਸਵਾਮੀ ਜਗਤਗਿਰੀ ਆਸ਼ਰਮ ਵਿੱਚ, ਜਿੱਥੇ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੀ ਰਹਿਨੁਮਾਈ ਵਿੱਚ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਵਰਲਡ ਦੇ ਵਿੱਚ ਉਹਨਾਂ ਨੇ ਇਸ ਡੇਰੇ ਦਾ ਨਾਂ ਉੱਚਾ ਕੀਤਾ। ਹਜ਼ਾਰਾਂ ਦੀ ਸੰਗਤ ਜਿਹੜੀ ਆ ਬਾਹਰਲੇ ਦੇਸ਼ਾਂ ਦੇ ਵਿੱਚ ਹੈ, ਉਹ ਅੱਜ ਜਿਹੜੀ ਹੈ ਉਹ ਦੇਖ ਰਹੀ ਹੈ ਕਿ ਅੱਜ ਸਵਾਮੀ ਗੁਰਦੀਪ ਗਿਰੀ ਮਹਾਰਾਜ ਦੀ ਰਹਿਨੁਮਾਈ ਹੇਠ ਵਿੱਚ ਅੱਜ ਉਹਨਾਂ ਨੂੰ ਜੋ ਸ਼ਰਧਾਂਜਲੀ ਦੇਣੀ ਰਾਮਾਨੰਦ ਜੀ ਨੂੰ, ਉਹ ਦੇਖਦੀ ਇਸ ਵਾਲ ਦੀ ਸੰਗਤ ਵੀ ਦੇਖ ਰਹੀ ਹੈ। ਮੈਂ ਆਈ ਹੋਈ ਸੰਗਤ ਦਾ ਧੰਨਵਾਦ ਹਾਂ ਕਿ ਸਾਰੀ ਸੰਗਤ ਜਿਹੜੀ ਹੈ ਉਹਨਾਂ ਦੀ ਕੁਰਬਾਨੀ ਨੂੰ ਯਾਦ ਰੱਖੇ ਔਰ ਉਹਨਾਂ ਦੀ ਕੁਰਬਾਨੀ ਤੇ ਚੱਲੇ ਔਰ ਕੁਰਬਾਨੀ ਦੇਣ ਲਈ ਤਿਆਰ ਹੋਵੇ। ਜੈ ਗੁਰਦੇਵ, ਜੈ ਸ਼੍ਰੀ ਗੁਰਦੇਵ।
ਚਾਰ ਪੰਜ ਬਣਾਤੀਆਂ। ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਯਾਦ ਵਿੱਚ ਡੇਰਾ ਸਵਾਮੀ ਜਗਤ ਗਿਰੀ ਆਸ਼ਰਮ ਵਿੱਚ ਛਬੀਲ ਲਗਾਈ ਗਈ ਆ। ਅਸੀਂ ਸਾਰੀਆਂ ਸਭਾਵਾਂ ਦਾ ਇਹ ਛਬੀਲ ਲਗਾਉਣ 'ਚ ਬਹੁਤ ਧੰਨਵਾਦ ਕਰਦੇ ਹਾਂ। ਯੁਵਾ ਸੰਗਠਨ ਦੀ ਟੀਮ, ਮਾਤਾ ਸਵਿਤਰੀ ਬਾਈ ਫੂਲੇ ਟੀਮ ਸਭਾ ਦਾ ਤੇ ਮਹਿਲਾ ਸੰਗਠਨ ਦਾ ਤੇ ਦਿਹਾਤੀ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਦੀ ਯੋਗਦਾਨ ਨਾਲ ਅੱਜ ਜੋ ਕਿ ਇਹ ਛਬੀਲ ਲਗਾਈ ਗਈ ਆ। ਤੇ ਸਭ ਤੋਂ ਵੱਡਾ ਧੰਨਵਾਦ ਅਸੀਂ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦਾ ਕਰਦੇ ਹਾਂ ਕਿ ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਇਹ ਸਾਰੇ ਕੰਮ ਚੱਲ ਰਹੇ ਹਨ। ਜੈ ਗੁਰਦੇਵ, ਧੰਨ ਗੁਰਦੇਵ।